ਪਾਰਟੀ ਦੇ ਵਿੱਚ ਦੋ ਫਾੜ ਨੂੰ ਲੈ ਕੇ ਜਿਵੇਂ ਤੁਸੀਂ ਜ਼ਿਕਰ ਕੀਤਾ ਸੰਧਵਾ ਸਾਹਿਬ ਦਾ ਭਗਵੰਤ ਸਿੰਘ ਮਾਨ ਦਾ ਤਾਂ ਉਹ ਅਗੂ ਕਹਿੰਦੇ ਨਹੀਂ ਕਿ ਮਜੀਠੀਆ ਸਾਹਿਬ ਦੀ ਜਿਹੜਾ ਪਾਰਟੀ ਆ ਅਕਾਲੀ ਦਲ ਦੇ ਵਿੱਚ ਵੀ ਉਹ ਵੀ ਦੋ ਫਾੜ ਦਿਖਾਈ ਦੇ ਰਹੇ ਨੇ ਕਿਤੇ ਨਾ ਕਿਤੇ ਕੌਣ ਕੌਣ ਵਿਰੋਧੀ ਤੇ ਰਹਿਗਾ ਜੀ ਵਿਰੋਧੀ ਤੇ ਤਾਂ ਬਹੁਤ ਕੁਝ ਕਹੀ ਜਾਵੇ ਮੇਰਾ ਪ੍ਰੈਸ ਨੋਟ ਕਿਸੇ ਨੇ ਰੋਕਿਆ ਮੇਰਾ ਵੀਰ ਮੈਂ ਨੀਤੀ ਤੁਹਾਡੇ ਮਾਤਾ ਪਿਤਾ ਜੀ ਪ੍ਰਤੀ ਵੀ ਜ਼ਿੰਮੇਵਾਰੀਆਂ ਨੇ ਉਹ ਵੀ ਬਿਲਦ ਹੋਏ ਆ ਮੇਰੀ ਬੱਚਿਆਂ ਪ੍ਰਤੀ ਵੀ ਜ਼ਿੰਮੇਵਾਰੀਆਂ ਮੈਂ ਬੜਾ ਪਾਰਟੀ ਦਾ 로यल ਵਰਕਰ ਆ ਮੈਂ ਮੌਕਾ ਪਰਸਤ ਲੀਡਰਾਂ ਚੋਂ ਜਾਂ ਦਲ ਬਦਲੂ ਲੀਡਰਾਂ ਚੋਂ ਨਹੀਂ ਆ ਮੈਂ ਤਾਂ ਸਭ ਨੂੰ ਬੇਨਤੀ ਕਰੂੰਗਾ ਕਿ ਭਾਈ ਇਹ ਡਰਾਮੇ ਛੱਡੋ ਸਭ ਇਕੱਠੇ ਹੋ ਕੇ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਖੇਤਰੀ ਪਾਰਟੀ ਨੂੰ ਤਗੜਾ ਕਰਨ ਲਈ ਰਲ ਮਿਲ ਕੇ ਜੋਰ ਪਾਓ ਵਿਰੋਧੀਆਂ ਦੇ ਇਸ਼ਾਰੇ ਤੇ ਕੰਮ ਕਰਨਾ ਯਾਨੀ ਹਰਪ੍ਰੀਤ ਸਿੰਘ ਨੇ ਇਹੋ ਗੱਲ ਕਹੀ ਹੈ ਕਿ ਦੋ 파ੜ ਜਿਹੜਾ ਉਹ ਗਲਤ ਗੱਲ ਹੈ ਆਕਾਲੀ ਦਲ ਨੂੰ ਇਕੱਠੇ ਨਹੀਂ ਨਹੀਂ ਦੋ 파ੜ ਨਹੀਂ ਆ ਜੀ ਆਕਾਲੀ ਦਲ 80% 90% ਇਕੱਠਾ ਜਿਹੜੇ ਕੁਛ ਜੀ ਨੇ ਚਲੋ ਬਗਾਨੇ ਨਹੀਂ ਮੈਂ ਕਹੂੰਗਾ ਅਸੀਂ ਇਕੱਠਿਆਂ ਨੇ ਕੰਮ ਕੀਤਾ ਮੈਂ ਤਾਂ ਉਹਨਾਂ ਨੂੰ ਵੀ ਅਪੀਲ ਕਰਦਾ ਕਿ ਭਾਈ ਵਿਰੋਧੀਆਂ ਦੀ ਸਾਜ਼ਿਸ਼ ਦਾ ਹਿੱਸਾ ਨਾ ਬਣੋ ਆਪਾਂ ਰਲ ਮਿਲ ਕੇ ਇਕੱਠੇ ਹੋ ਕੇ ਮਿਲ ਬੈਠ ਕੇ ਪਾਰਟੀ ਨੂੰ ਪੰਜਾਬ ਦੀ ਖੇਤਰੀ ਪਾਰਟੀ ਨੂੰ ਤਗੜਾ ਰੱਖੀਏ ਜਿਵੇਂ ਦੇਸ਼ ਦੀਆਂ ਖੇਤਰੀ ਪਾਰਟੀਆਂ ਹੋਰ ਸੂਬਿਆਂ 'ਚ ਤਗੜੇ ਹੋ ਰਹੀਆਂ ਸਾਨੂੰ ਇੱਥੇ ਵੀ ਗਰਲ ਮਿਲ ਕੇ ਕੰਮ ਕਰਨ ਦੀ ਲੋੜ ਹੈ। ਸੰਘਰਸ਼ ਅੰਦੋਲਨ ਦੇ ਸਾਥ ਦੇਣ ਤੋਂ ਬਾਅਦ ਲਗਾਤਾਰ ਕਾਲੀ ਦਾਲ ਨੂੰ ਨਿਸ਼ਾਨੇ ਤੇ ਲਿਆ ਜਾ ਰਿਹਾ। ਨਹੀਂ ਦੇਖੋ ਕਈ ਕਾਰ ਬਣੇ ਆ ਜੀ ਕਿਸਾਨੀ ਮੁੱਦਾ ਵੀ ਆ। ਔਰ ਇਸ ਗੱਲ ਤੇ ਕਈ ਪਾਰਟੀਆਂ ਨੇ ਜਿਹੜਾ ਕਿਸਾਨਾਂ ਦੇ ਖਿਲਾਫ ਨੇ ਔਰ ਤੁਸੀਂ ਮੈਨੂੰ ਤੋਂ ਵੱਧ ਜਾਣਦੇ ਹੋ ਉਹ ਆਪਦੀਆਂ ਸਾਜਸ਼ਾ ਲੁੰਬੜ ਚਾਲਾਂ ਚੱਲ ਰਹੀਆਂ ਨੇ ਕਿ ਇਹ ਮੁੱਦੇ ਕਮਜ਼ੋਰ ਪਵੇ ਔਰ ਉਸ ਮੁੱਦੇ ਨੂੰ ਕਮਜ਼ੋਰ ਕਰਨ ਲਈ ਕੁਝ ਸਾਜਸ਼ਾਂ ਰਚੀਆਂ ਜਾ ਰਹੀਆਂ ਉਹ ਸਾਜ਼ਿਸ਼ ਦਾ ਹਿਸ਼ਾ ਮੈਂ ਸਮਝਦਾ ਨਾ ਲੋਕ ਬਣ ਸਿਆਣੇ ਰਹਿਣ ਸੁਜਵਾਨ ਰਹਿਣ ਨਹੀਂ ਥੈਂਕ ਯੂ ਸਰ ਪਾਰਟੀ ਦੇ ਵਿੱਚ ਦੋ ਫਾੜ ਨੂੰ ਲੈ ਕੇ ਜਿਵੇਂ ਤੁਸੀਂ ਜ਼ਿਕਰ ਕੀਤਾ ਸੰਧਵਾ ਸਾਹਿਬ ਦਾ ਭਗਵੰਤ ਸਿੰਘ ਮਾਨ ਦਾ ਤਾਂ ਉਹ ਅਗੂ ਕਹਿੰਦੇ ਨੇ ਕਿ ਮਜੀਠੀਆ ਸਾਹਿਬ ਦੀ ਜਿਹੜਾ ਪਾਰਟੀ ਆ ਕਾਲੀ ਦਲ ਦੇ ਵਿੱਚ ਵੀ ਉਹ ਵੀ ਦੋ ਫਾੜ ਦਿਖਾਈ ਦੇ ਰਹੇ ਨੇ ਕਿਤੇ ਨਾ ਕਿਤੇ ਕੌਣ ਕੌਣ ਵਿਰੋਧੀ ਤੇ ਰਹਿਗਾ ਜੀ ਵਿਰੋਧੀ ਤੇ ਤਾਂ ਬਹੁਤ ਕੁਝ ਕਹੀ ਜਾਵੇ ਮੇਰਾ ਪ੍ਰੈਸ ਨੋਟ ਕਿਸੇ ਨੇ ਰੋਕਿਆ ਮੇਰਾ ਵੀਰ ਮੈਂ ਨੀਤੀ ਆਪਦੇ ਮਾਤਾ ਪਿਤਾ ਜੀ ਪ੍ਰਤੀ ਵੀ ਜ਼ਿੰਮੇਵਾਰੀਆਂ ਨੇ ਉਹ ਵੀ ਬਿਲਕੁਲ ਬੇਰੀ ਬੱਚੇ ਆਂ ਪ੍ਰਤੀ ਵੀ ਜ਼ਿੰਮੇਵਾਰੀਆਂ ਮੈਂ ਬੜਾ ਪਾਰਟੀ ਦਾ ਲਾਇਲ ਵਰਕਰ ਆ ਮੈਂ ਮੌਕਾਪਰਸਤ ਲੀਡਰਾਂ ਚੋਂ ਜਾਂ ਦਲ ਬਦਲੂ ਲੀਡਰਾਂ ਚੋਂ ਨਹੀਂ ਆ ਮੈਂ ਤਾਂ ਸਭ ਨੂੰ ਬੇਨਤੀ ਕਰੂੰਗਾ ਕਿ ਭਾਈ ਇਹ ਡਰਾਮੇ ਛੱਡੋ ਸਭ ਇਕੱਠੇ ਹੋ ਕੇ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਖੇਤਰੀ ਪਾਰਟੀ ਨੂੰ ਤਗੜਾ ਕਰਨ ਲਈ ਰਲ ਮਿਲ ਕੇ ਜੋਰ ਪਾਓ ਵਿਰੋਧੀਆਂ ਦੇ ਇਸ਼ਾਰੇ ਤੇ ਕੰਮ ਕਰਨਾ ਯਾਨੀ ਹਰਪ੍ਰੀਤ ਸਿੰਘ ਨੇ ਇਹੋ ਗੱਲ ਕਹੀ ਹੈ ਕਿ ਦੋ 파ੜ ਜਿਹੜਾ ਉਹ ਗਲਤ ਗੱਲ ਹੈ ਅਕਾਲੀ ਦਲ ਨੂੰ ਇਕੱਠੇ ਨਹੀਂ ਦੋ 파ੜ ਨਹੀਂ ਆ ਜੀ ਅਕਾਲੀ ਦਲ 80% 90% ਇਕੱਠਾ ਜਿਹੜੇ ਕੁਝ ਜੀ ਨੇ ਚਲੋ ਬਗਾਨੇ ਨਹੀਂ ਮੈਂ ਕਹੂੰਗਾ ਅਸੀਂ ਇਕੱਠਿਆਂ ਨੇ ਕੰਮ ਕੀਤਾ ਮੈਂ ਤਾਂ ਉਹਨਾਂ ਨੂੰ ਵੀ ਅਪੀਲ ਕਰਦਾ ਕਿ ਭਾਈ ਵਿਰੋਧੀਆਂ ਦੀ ਸਾਜ਼ਿਸ਼ ਦਾ ਹਿੱਸਾ ਨਾ ਬਣੋ ਆਪਾਂ ਰਲ ਮਿਲ ਕੇ ਇਕੱਠੇ ਹੋ ਕੇ ਮਿਲ ਬੈਠ ਕੇ ਪਾਰਟੀ ਨੂੰ ਪੰਜਾਬ ਦੀ ਖੇਤਰੀ ਪਾਰਟੀ ਨੂੰ ਤਗੜਾ ਰੱਖੀਏ ਜਿਵੇਂ ਦੇਸ਼ ਦੀਆਂ ਖੇਤਰੀ ਪਾਰਟੀਆਂ ਹੋਰ ਸੂਬਿਆਂ 'ਚ ਤਗੜੇ ਹੋ ਰਹੀਆਂ ਸਾਨੂੰ ਇੱਥੇ ਵੀ ਗਰਲ ਮਿਲ ਕੇ ਕੰਮ ਕਰਨ ਦੀ ਲੋੜ। ਸਾਨੂੰ ਆंदोलਨਾਂ ਦੇ ਸਾਥ ਦੇਣ ਤੋਂ ਬਾਅਦ ਲਗਾਤਾਰ ਕਾਲੀ ਦਾਲ ਨੂੰ ਨਿਸ਼ਾਨੇ ਤੇ ਲਿਆ ਜਾ ਰਿਹਾ। ਨਹੀਂ ਦੇਖੋ ਕਈ ਕਾਰ ਬਣੇ ਆ ਜੀ ਕਿਸਾਨੀ ਮੁੱਦਾ ਵੀ ਆ। ਔਰ ਇਸ ਗੱਲ ਤੇ ਕਈ ਪਾਰਟੀਆਂ ਨੇ ਜਿਹੜਾ ਕਿਸਾਨਾਂ ਦੇ ਖਿਲਾਫ ਨੇ ਔਰ ਤੁਸੀਂ ਮੈਨੂੰ ਤੋਂ ਵੱਧ ਜਾਣਦੇ ਹੋ ਉਹ ਆਪਦੀਆਂ ਸਾਜਸ਼ਾ ਰੰਬੜ ਚਾਲਾਂ ਚੱਲ ਰਹੀਆਂ ਨੇ ਕਿ ਇਹ ਮੁੱਦੇ ਕਮਜ਼ੋਰ ਪਵੇ ਔਰ ਉਸ ਮੁੱਦੇ ਨੂੰ ਕਮਜ਼ੋਰ ਕਰਨ ਲਈ ਕੁਝ ਸਾਜਸ਼ਾ ਰਚੀਆਂ ਜਾ ਰਹੀਆਂ ਉਹ ਸਾਜ਼ਿਸ਼ ਦਾ ਹਿਸ਼ਾ ਮੈਂ ਸਮਝਦਾ ਨਾ ਲੋਕ ਬਣ ਸਿਆਣੇ ਰਹਿਣ ਸੂਝਵਾਨ ਰਹਿਣ ਧੰਨਵਾਦ